ਹੁਣ ਆਪਣੇ ਕੋਲ ਜੇਕਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਹੀ ਨਾ ਹੋਵੇ ਤੇ ਆਪਾਂ ਪੂਜਾ ਕਿਹਦੀ ਕਰਾਂਗੇ, ਆਪਾਂ ਆਰਤੀ ਕਿਹਦੀ ਕਰਾਂਗੇ? ਉਹਦਾ ਸਰੂਪ ਹੀ ਨਾ ਸਾਡੇ ਕੋਲ ਹੋਵੇ ਤੇ ਅਸੀਂ ਕਿਹਦੇ ਨੂੰ ਮੱਥਾ ਟੇਕਾਂਗੇ? ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਿਹਾ ਕਿ ਭਾਈ ਉਹ ਪਰਮਾਤਮਾ ਕੇਵਲ ਇੱਕ ਹੈ। ਇਸੇ ਤਰ੍ਹਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਲਈ ਲੱਖਾਂ ਕਰੋੜਾਂ ਦੇ ਵਿੱਚੋਂ ਭਾਵੇਂ ਸਾਰੀ ਦੁਨੀਆ ਆ ਜਾਵੇ, ਉਹ ਇੱਕ ਪਾਸੇ ਹੋਵੇ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੂਜੇ ਪਾਸੇ, ਤੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਉੱਪਰ ਕੋਈ ਨਹੀਂ ਹੈ। ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੇ ਨਾਲ ਜੀਵ ਦੀ ਪ੍ਰੀਤ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਪ੍ਰੀਤ ਪਾਉਣੀ ਚਾਹੀਦੀ ਹੈ, ਕਿਹੋ ਜਿਹਾ ਪਿਆਰ ਸਾਡਾ ਉਸ ਪਰਮਾਤਮਾ ਦੇ ਨਾਲ ਹੋਣਾ ਚਾਹੀਦਾ ਹੈ। ਜੋ ਤੁਮ ਤੋਰੋ ਰਾਮ ਮੈਂ ਨਹੀਂ ਤੋਰੋ, ਤੁਮ ਸਿਉ ਤੋਰ ਕਵਨ ਸਿਉ ਜੋਰੇ ਰਹਾਉ। ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਪਰਮਾਤਮਾ ਜੀ, ਮੇਰੀ ਆਪ ਜੀ ਨਾਲ ਐਸੀ ਸੱਚੀ ਪ੍ਰੀਤੀ ਹੈ, ਮੇਰੀ ਆਪ ਜੀ ਦੇ ਨਾਲ ਐਸੀ ਸੱਚੀ ਪ੍ਰੀਤੀ ਹੈ, ਜੇਕਰ ਆਪ ਮੇਰੇ ਨਾਲ ਪ੍ਰੀਤ ਤੋੜੋਗੇ ਵੀ, ਪਰ ਕਹਿੰਦੇ ਮੈਂ ਵਾਅਦਾ ਕਰਦਾ ਹਾਂ ਮੈਂ ਆਪ ਜੀ ਨਾਲ ਪ੍ਰੀਤ ਤੋੜਾਂਗਾ ਨਹੀਂ। ਮੈਂ ਆਪ ਜੀ ਨਾਲ ਪ੍ਰੀਤ ਤੋੜ ਕੇ ਹੋਰ ਕਿਸ ਨਾਲ ਜੋੜਾਂਗਾ? ਮੇਰੇ ਪ੍ਰਭੂ ਕੇਵਲ ਆਪ ਹੋ ਔਰ ਆਪ ਹੀ ਰਹੋਗੇ। ਤੀਰਥ ਵਰਤ ਨ ਕਰੋ ਅੰਦੇਸਾ, ਤੀਰਥ ਵਰਤ ਨਾ ਕਰੋ ਅੰਦੇਸਾ, ਤੁਮਰੇ ਚਰਨ ਕਮਲ ਕਾ ਭਰੋਸਾ।
ਤੀਰਥ ਤੇ ਇਸ਼ਨਾਨ ਕਰਨਾ ਅਤੇ ਵਰਤ ਰੱਖਣੇ, ਕਹਿੰਦੇ ਇਹਨਾਂ ਬਾਹਰੀ ਕਰਮਾਂ ਨੂੰ ਕਰਨ ਦੀ ਮੈਨੂੰ ਕੋਈ ਚਿੰਤਾ ਨਹੀਂ ਹੈ ਕਿ ਮੈਂ ਤੀਰਥਾਂ ਤੇ ਜਾ ਕੇ ਨਹਾਵਾਂ ਜਾਂ ਮੈਂ ਭੁੱਖਾ ਰਵਾਂ, ਵਰਤ ਰੱਖਾਂ, ਮੈਨੂੰ ਇਹਨਾਂ ਚੀਜ਼ਾਂ ਦੀ ਕੋਈ ਚਿੰਤਾ ਨਹੀਂ ਹੈ। ਨਾ ਮੈਨੂੰ ਇਹ ਚਿੰਤਾ ਕਿ ਮੈਂ ਧੂਫ ਕਰਾਂ, ਨਾ ਮੈਨੂੰ ਚਿੰਤਾ ਇਹ ਹੈ ਕਿ ਮੈਂ ਦੀਵਾ ਜਗਾਵਾਂ, ਮੈਨੂੰ ਇਹ ਚਿੰਤਾ ਹੀ ਨਹੀਂ ਹੈ, ਕਿਉਂਕਿ ਜਿਹੜਾ ਮੇਰਾ ਸੱਚਾ ਭਰੋਸਾ ਹੈ ਉਹ ਭਰੋਸਾ ਤਾਂ ਕੇਵਲ ਆਪ ਜੀ ਦੇ ਚਰਨ ਕਮਲਾਂ ਉੱਪਰ ਹੈ। ਭਰੋਸਾ ਤਾਂ ਸਿਰਫ ਔਰ ਸਿਰਫ ਆਪ ਜੀ ਦੇ ਨਾਲ ਸੱਚੀ ਪ੍ਰੀਤ ਹੈ, ਆਪ ਜੀ ਦੇ ਚਰਨਾਂ ਦਾ ਮੈਨੂੰ ਭਰੋਸਾ ਹੈ, ਚਰਨ ਕਮਲਾਂ ਦਾ ਭਰੋਸਾ ਹੈ, ਉਹਨਾਂ ਉੱਪਰ ਵਿਸ਼ਵਾਸ ਹੈ, ਆਪ ਜੀ ਦੇ ਬਚਨਾਂ ਦੇ ਉੱਪਰ ਵਿਸ਼ਵਾਸ ਹੈ ਕਿ ਨਾ ਮੈਨੂੰ ਤੀਰਥਾਂ ਤੇ ਜਾ ਕੇ ਨਹਾਉਣ ਦੀ ਲੋੜ ਹੈ, ਨਾ ਮੈਨੂੰ ਬਾਹਰੀ ਕਰਮਾਂ ਨੂੰ ਕਰਨ ਦੀ ਮੈਨੂੰ ਕੋਈ ਚਿੰਤਾ ਹੈ ਕਿ ਮੈਂ ਬਾਹਰਲੇ ਅਡੰਬਰ ਕਰਾਂ। ਮੈਨੂੰ ਤਾਂ ਸਿਰਫ ਔਰ ਸਿਰਫ ਕਹਿੰਦੇ ਆਪ ਜੀ ਦੇ ਨਾਮ ਦਾ ਸਿਮਰਨ ਸਿਮਰਨ ਹੀ ਚਾਹੀਦਾ ਹੈ। ਜਹ ਜਹ ਜਾਉ ਤੁਮਾਰੀ ਪੂਜਾ, ਤੁਮਸਾ ਦੇਵ ਅਵਰ ਨਾ ਦੂਜਾ। ਇਹ ਪਰਮਾਤਮਾ, ਲੋਕ ਕਹਿੰਦੇ ਦਰ ਦਰ ਮੱਥੇ ਟੇਕਦੇ ਐ, ਦਰ ਦਰ ਜਾ ਕੇ ਮੰਗਾਂ ਮੰਗਦੇ ਹਨ, ਪਰ ਮੈਨੂੰ ਕਹਿੰਦੇ ਪ੍ਰਭੂ ਜੀ ਆਪ ਜੀ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਆਉਂਦਾ। ਕਿ ਪ੍ਰਭੂ ਜੀ ਮੈਂ ਜਿੱਥੇ ਵੀ ਜਾਂਦਾ ਹਾਂ ਸਿਰਫ ਔਰ ਸਿਰਫ ਆਪ ਹੀ ਨਜ਼ਰ ਆਉਂਦੇ ਹੋ ਔਰ ਮੈਂ ਆਪ ਜੀ ਦੀ ਹੀ ਪੂਜਾ ਕਰਦਾ ਹਾਂ। ਕਿ ਲੋਕ ਕਦੇ ਇੱਥੇ ਮੱਥਾ ਟੇਕ ਲਿਆ, ਕਹਿੰਦੇ ਕਦੇ ਉੱਥੇ ਮੱਥਾ ਟੇਕ ਲਿਆ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਮੈਨੂੰ ਤਾਂ ਇੱਕ ਕੇਵਲ ਪਰਮਾਤਮਾ ਤੇ ਆਪਣੇ ਸਤਿਗੁਰ ਤੇ ਭਰੋਸਾ ਹੈ, ਹੋਰ ਮੈਨੂੰ ਕਿਸੇ ਤੇ ਕੋਈ ਭਰੋਸਾ ਨਹੀਂ ਹੈ।
ਹੁਣ ਮੈਂ ਜਿੱਥੇ ਵੀ ਜਾਂਦਾ ਹਾਂ, ਮੈਨੂੰ ਪ੍ਰਭੂ ਪਰਮਾਤਮਾ ਹੀ ਹਰ ਜਗ੍ਹਾ ਨਜ਼ਰ ਆਉਂਦਾ ਹੈ ਔਰ ਮੈਂ ਪ੍ਰਭੂ ਦੀ ਹੀ, ਪਰਮਾਤਮਾ ਦੀ ਹੀ ਪੂਜਾ ਕਰਦਾ ਹਾਂ। ਹੁਣ ਆਪ ਵਰਗਾ ਕਿ ਸਤਿਗੁਰੂ ਜੀ ਕਹਿੰਦੇ, ਹੇ ਪਰਮਾਤਮਾ, ਆਪ ਵਰਗਾ ਕੋਈ ਮਹਾਨ ਦੇਵ ਕੋਈ ਦੂਜਾ ਵੀ ਨਹੀਂ ਹੈ। ਤੁਮ ਸਾ ਦੇਵ ਅਵਰ ਨਹੀਂ ਦੂਜਾ, ਕਿ ਆਪ ਜੀ ਦੀ ਬਰਾਬਰੀ ਕੋਈ ਵੀ ਨਹੀਂ ਕਰ ਸਕਦਾ। ਜੋ ਕੇਵਲ ਆਪ ਹੋ, ਉਹ ਕੇਵਲ ਆਪ ਹੀ ਹੋ। ਆਪ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਕੋਈ ਜਿੱਥੇ ਮਰਜ਼ੀ ਚਲੇ ਜਾਵੇ, ਜਿੱਥੇ ਮਰਜ਼ੀ ਮੱਥਾ ਟੇਕ ਲਵੇ, ਨਾਮ ਤੋਂ ਬਗੈਰ ਜੋ ਮਰਜ਼ੀ ਕੁਝ ਕਰ ਲਵੇ, ਉਹ ਸਭ ਅਡੰਬਰਾਂ ਦੇ ਵਿੱਚ ਆਉਂਦਾ ਹੈ। ਕੇਵਲ ਮਾਤਰ ਸੱਚੇ ਨਾਮ ਤੋਂ ਬਿਨਾਂ ਜੀਵ ਪਰਮਾਤਮਾ ਨੂੰ ਨਹੀਂ ਹਾਸਲ ਕਰ ਸਕਦਾ। ਹੁਣ ਆਪਣੇ ਕੋਲ ਜੇਕਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਹੀ ਨਾ ਹੋਵੇ ਤੇ ਆਪਾਂ ਪੂਜਾ ਕਿਹਦੀ ਕਰਾਂਗੇ, ਆਪਾਂ ਆਰਤੀ ਕਿਹਦੀ ਕਰਾਂਗੇ? ਉਹਦਾ ਸਰੂਪ ਹੀ ਨਾ ਸਾਡੇ ਕੋਲ ਹੋਵੇ ਤੇ ਅਸੀਂ ਕਿਹਦੇ ਨੂੰ ਮੱਥਾ ਟੇਕਾਂਗੇ? ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਸਮਝਾ ਰਿਹਾ ਕਿ ਭਾਈ ਉਹ ਪਰਮਾਤਮਾ ਕੇਵਲ ਇੱਕ ਹੈ। ਇਸੇ ਤਰ੍ਹਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਲਈ ਲੱਖਾਂ ਕਰੋੜਾਂ ਦੇ ਵਿੱਚੋਂ ਭਾਵੇਂ ਸਾਰੀ ਦੁਨੀਆ ਆ ਜਾਵੇ, ਉਹ ਇੱਕ ਪਾਸੇ ਹੋਵੇ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੂਜੇ ਪਾਸੇ, ਤੇ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਉੱਪਰ ਕੋਈ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਪਰਮਾਤਮਾ ਤੇਰੇ ਤੋਂ ਇਲਾਵਾ ਕੋਈ ਹੋਰ ਦੂਸਰਾ ਜਾਂ ਤੀਸਰਾ ਨਹੀਂ ਹੈ। ਕੇਵਲ ਔਰ ਕੇਵਲ ਇੱਕ ਪਰਮਾਤਮਾ ਦਾ ਨਾਮ ਸਤ ਹੈ। ਇੱਕ ਓੰਕਾਰ ਕਿ ਇੱਕ ਪਰਮਾਤਮਾ ਹੈ, ਕਰਤਾ ਪੁਰਖ ਹੈ, ਸਤਿ ਨਾਮ ਉਹਦਾ ਨਾਮ ਹੈ, ਕਿ ਨਾਮ ਹੀ ਉਹਦਾ ਸਤ ਹੈ। ਉਹ ਸਭ ਕੁਝ ਆਪੇ ਕਰਤਾ ਪੁਰਖ ਆਪੇ ਕਰਨ ਵਾਲਾ ਹੈ। ਉਹ ਰੂਪਾਂ ਦੇ ਵਿੱਚ ਨਹੀਂ ਆਉਂਦਾ, ਉਹ ਚਿਹਰਿਆਂ ਦੇ ਵਿੱਚ ਨਹੀਂ ਨਜ਼ਰ ਆਉਂਦਾ, ਪਰ ਕਹਿੰਦੇ ਉਹ ਹਰ ਜੀਵ ਦੇ ਅੰਦਰ ਉਹਦਾ ਵਾਸਾ ਹੈ। ਜਿੰਨਾ ਚਿਰ ਉਹ ਪਰਮਾਤਮਾ ਦਾ ਸਾਡੇ ਅੰਦਰ ਵਾਸਾ ਹੈ, ਇਹ ਸਰੀਰ ਚੱਲਦਾ ਹੈ।
ਜਿਸ ਦਿਨ ਉਹ ਪਰਮਾਤਮਾ ਦੀ ਰੂਹ ਸਾਡੇ ਅੰਦਰੋਂ ਨਿਕਲ ਗਈ, ਫਿਰ ਇਹ ਸਰੀਰ ਜਿੱਥੇ ਦਾ ਬੈਠਾ ਬੈਠਾ ਰਹਿ ਜਾਣਾ, ਲੇਟਿਆ ਲੇਟਿਆ ਰਹਿ ਜਾਣਾ, ਤੁਰਿਆ ਜਾਂਦਾ ਕਹਿੰਦੇ ਨੇ ਜ਼ਮੀਨ ਤੇ ਤੜੰਮ ਕਰਕੇ ਡਿੱਗ ਪੈਂਦਾ ਹੈ। ਕਿਉਂ? ਕਿਉਂਕਿ ਜਦੋਂ ਰੂਹ ਨਿਕਲ ਜਾਂਦੀ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਕਿ ਹੇ ਪਰਮਾਤਮਾ, ਤੇਰੇ ਤੋਂ ਬਗੈਰ ਕੋਈ ਹੋਰ ਦੂਜਾ ਤੀਜਾ ਨਹੀਂ ਹੈ। ਜੋ ਕੇਵਲ ਆਪ ਹੋ, ਉਹ ਆਪ ਹੀ ਹੋ। ਮੈਂ ਆਪਣੋ ਮਨ ਹਰ ਸੋ ਜੋਰਿਓ, ਹਰ ਸੋ ਜੋਰ ਸਭਨ ਸੋ ਤੋਰਿਓ। ਕਿ ਹੇ ਪ੍ਰਭੂ ਜੀ, ਮੈਂ ਆਪਣੇ ਮਨ ਨੂੰ ਆਪ ਜੀ ਨਾਲ ਜੋੜਿਆ ਹੈ। ਤੇ ਜਿਹੜਾ ਮੇਰਾ ਮਨ ਹੈ ਉਹ ਮੈਂ ਨਾਮ ਦੇ ਨਾਲ, ਆਪ ਜੀ ਦੇ ਨਾਮ ਦੇ ਨਾਲ ਜੋੜ ਲਿਆ ਹੈ ਅਤੇ ਆਪ ਜੀ ਨਾਲੋਂ ਕਹਿੰਦੇ ਜੇਕਰ ਮੈਂ ਆਪ ਜੀ ਦੇ ਨਾਲ ਜੋੜ ਲਿਆ ਹੈ ਔਰ ਜੋੜ ਕੇ ਹੋਰ ਸਭਨਾਂ ਦੇ ਨਾਲੋਂ ਤੋੜ ਲਿਆ ਹੈ, ਕਿ ਜਿਹੜਾ ਮੇਰਾ ਮਨ ਹੈ ਉਹ ਮੈਂ ਆਪ ਜੀ ਦੇ ਨਾਲ ਜੋੜ ਲਿਆ ਹੈ ਔਰ ਜਿਹੜੇ ਹੋਰ ਪਾਸਿਓਂ ਤੋੜ ਲਿਆ ਹੈ। ਜੀਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਵਸ ਜਾਂਦਾ ਹੈ। ਇਹ ਜੀਵ ਨੂੰ ਪੰਜੇ ਵਿਕਾਰਾਂ ਦੇ ਵਿੱਚ ਕਹਿੰਦੇ ਪੰਜ ਲੁਟੇਰੇ ਤੈਨੂੰ ਲੁੱਟ ਲੈਣਗੇ। ਕਿ ਜਿਹੜੇ ਪੰਜ ਲੁਟੇਰੇ ਕਿਸੇ ਨਾ ਕਿਸੇ ਬਹਾਨੇ ਆਪਾਂ ਦੇਖਦੇ ਹਾਂ ਨਾ ਕਿ ਵੱਡੇ ਤੋਂ ਵੱਡੇ ਵੀ ਕਈ ਇਹਨਾਂ ਦੇ ਵਿੱਚ ਫਸ ਜਾਂਦੇ ਹਨ। ਭਾਵ ਕੋਈ ਕਾਮ ਦੇ ਵਾਸਨਾ ਵਿੱਚ ਫਸ ਜਾਂਦਾ ਹੈ, ਕੋਈ ਕ੍ਰੋਧ ਕਾਰਨ ਆਪਣੇ ਕ੍ਰੋਧ ਕਾਰਨ ਆਪਣਾ ਨਾਸ਼ ਕਰ ਲੈਂਦਾ ਹੈ, ਕੋਈ ਲਾਲਚ ਕਾਰਨ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਸਤਿਗੁਰੂ ਜੀ ਕਹਿੰਦੇ ਮੈਂ ਤਾਂ ਉਹਨਾਂ ਦੇ ਨਾਲੋਂ ਨਾਤਾ ਹੀ ਤੋੜ ਦਿੱਤਾ ਹੈ ਔਰ ਪਰਮਾਤਮਾ ਜੀ ਕੇਵਲ ਔਰ ਕੇਵਲ ਆਪ ਜੀ ਦੇ ਨਾਲ ਹੀ ਨਾਤਾ ਜੋੜਿਆ ਹੈ। ਮੇਰਾ ਤਾਂ ਹੁਣ ਸੰਬੰਧ ਸਿਰਫ ਔਰ ਸਿਰਫ ਆਪ ਜੀ ਦੇ ਨਾਲ ਹੈ, ਹੋਰ ਸਭਨਾਂ ਨਾਲੋਂ ਮੈਂ ਆਪਣਾ ਸੰਬੰਧ ਤੋੜ ਲਿਆ ਹੈ। ਸਭ ਪਰ ਹਰ ਤੁਮਾਰੀ ਆਸਾ, ਮਨ ਕਰਮ ਬਚਨ ਕਹੇ ਰਵਿਦਾਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਬੇਨਤੀ ਕਰਦੇ ਨੇ ਕਿ ਹੇ ਪ੍ਰਭੂ ਜੀ, ਹਰ ਸਮੇਂ ਮੇਰੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਇੱਛਾ ਹੈ, ਕਿਉਂਕਿ ਜਿਹਦੇ ਨਾਲ ਪਿਆਰ ਹੋਵੇ ਨਾ, ਜਿਹਦੇ ਮਨ ਦੇ ਵਿੱਚ ਖਿੱਚ ਹੋਵੇ ਤੇ ਫਿਰ ਕਹਿੰਦੇ ਉਹਨੂੰ ਮਿਲਣ ਦੀ, ਉਹਨੂੰ ਦੇਖਣ ਦੀ ਆਸਾਂ ਹਰ ਰੋਜ਼ ਮਨ ਵਿੱਚ ਉਜਾਗਰ ਹੁੰਦੀ ਹੈ। ਉਹ ਚਾਹੇ ਕੋਈ ਧੀ ਹੋਵੇ, ਚਾਹੇ ਕੋਈ ਪੁੱਤ ਹੋਵੇ, ਭੈਣ ਹੋਵੇ, ਭਰਾ ਹੋਵੇ, ਜੀਵਨ ਸਾਥੀ ਹੋਵੇ, ਮਾਤਾ ਪਿਤਾ ਹੋਵੇ, ਕੋਈ ਵੀ ਹੋਵੇ। ਕਹਿੰਦੇ ਜਿਹਦੇ ਨਾਲ ਪ੍ਰੇਮ ਪੈ ਜਾਂਦਾ ਹੈ, ਪਿਆਰ ਪੈ ਜਾਂਦਾ ਹੈ, ਫਿਰ ਕਹਿੰਦੇ ਉਹਨੂੰ ਦੇਖੇ ਤੋਂ ਬਗੈਰ ਸਬਰ ਨਹੀਂ ਆਉਂਦਾ। ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਪ੍ਰਭੂ ਜੀ, ਮੇਰੀ ਬੇਨਤੀ ਹੈ, ਹਰ ਸਮੇਂ ਮੇਰੇ ਮਨ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਇੱਛਾ ਰਹਿੰਦੀ ਹੈ। ਇਹ ਮੈਂ ਮਨ, ਬਚਨ ਅਤੇ ਕਰਮ ਕਰਕੇ ਕਹਿੰਦਾ ਹਾਂ ਕਿ ਮੇਰਾ ਆਪ ਜੀ ਦੇ ਨਾਲ ਪਿਆਰ ਪੈ ਗਿਆ ਹੈ। ਹੁਣ ਇਹ ਪਿਆਰ ਐਸਾ, ਇਹ ਪ੍ਰੇਮ, ਇਹ ਪ੍ਰੀਤ ਐਸੀ ਪ੍ਰੀਤ ਹੈ ਜੋ ਤੋੜਿਆਂ ਵੀ ਟੁੱਟਦੀ ਨਹੀਂ ਹੈ। ਹੁਣ ਚਾਹੇ ਕਹਿੰਦੇ ਆਪ ਤੋੜ ਲਵੋ, ਕਈ ਵਾਰੀ ਆਪਾਂ ਦੇਖਦੇ ਨਾ, ਭਰਾ ਭਰਾ ਨਾਲੋਂ ਰਿਸ਼ਤਾ ਤੋੜ ਲੈਂਦਾ ਹੈ, ਭੈਣ ਭਰਾ ਇੱਕ ਦੂਸਰੇ ਨੂੰ ਕਹਿ ਦਿੰਦੇ ਕਿ ਨਹੀਂ ਮਿਲਣਾ ਵੀ, ਤੇ ਜਿਹੜਾ ਦੂਸਰਾ ਹੁੰਦਾ ਕਈ ਵਾਰੀ ਉਹ ਕਹਿੰਦਾ ਭਾਵੇਂ ਤੂੰ ਤੋੜ ਲੈ ਰਿਸ਼ਤਾ, ਪਰ ਮੈਂ ਆਪਣੇ ਵੱਲੋਂ ਨਿਭਾਵਾਂਗਾ, ਮੈਂ ਵਾਅਦਾ ਕਰਦਾ ਹਾਂ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਸ਼ਬਦ ਵਿੱਚ ਇਹੀ ਫਰਮਾਉਂਦੇ ਕਿ ਪਰਮਾਤਮਾ ਜੀ, ਮੇਰੀ ਪ੍ਰੀਤ ਆਪ ਜੀ ਨਾਲ ਐਸੀ ਪ੍ਰੀਤ ਪੈ ਗਈ ਹੈ ਕਿ ਹੁਣ ਭਾਵੇਂ ਕਹਿੰਦੇ ਤੁਸੀਂ ਤੋੜ ਵੀ ਲਿਓ, ਪਰ ਮੈਂ ਆਪ ਜੀ ਦੇ ਨਾਲੋਂ ਪ੍ਰੀਤੀ ਤੋੜਾਂਗਾ ਨਹੀਂ। ਇਹ ਮੇਰੀ ਸਦਾ ਸਦਾ ਲਈ ਆਪ ਜੀ ਦੇ ਨਾਲ ਪ੍ਰੀਤੀ ਪਾ ਗਈ ਹੈ। ਇਹ ਪ੍ਰੀਤ ਐਸੀ ਹੈ ਕਿ ਜਿੱਦਾਂ ਜੋ ਤੁਮ ਦੀਵਰਾ ਤੋ ਹਮ ਬਾਤੀ, ਕਿ ਜੇ ਪਰਮਾਤਮਾ ਤੁਸੀਂ ਦੀਵਾ ਹੋ ਤਾਂ ਮੈਂ ਉਸ ਦੀਵੇ ਵਿੱਚ ਬਲਣ ਵਾਲੀ ਬੱਤੀ ਹੋਵਾਂ, ਕਿਉਂਕਿ ਦੀਵੇ ਤੋਂ ਬਗੈਰ ਬੱਤੀ ਦੀ ਕੋਈ ਕਦਰ ਨਹੀਂ। ਜਿਹੜਾ ਆਪਾਂ ਕਹਿੰਦੇ ਰੂੰ ਪਾਉਂਦੇ ਨਾ, ਤੇ ਰੂੰ ਤੋਂ ਬਗੈਰ ਦੀਵੇ ਦੀ ਕੋਈ ਕਦਰ ਨਹੀਂ। ਜੋ ਤੁਮ ਤੀਰਥ ਤੋ ਹਮ ਜਾਤੀ, ਕਿ ਹੇ ਪਰਮਾਤਮਾ ਜੇਕਰ ਆਪ ਤੀਰਥ ਹੋ ਤੇ ਮੈਂ ਉਸ ਤੀਰਥ ਦਾ ਯਾਤਰੀ ਬਣਾ, ਕਿਉਂਕਿ ਕੋਈ ਤੀਰਥ ਸਥਾਨ ਹੋਵੇ ਤੇ ਜੇ ਉਸ ਤੀਰਥ ਸਥਾਨ ਤੇ ਯਾਤਰੀ ਜਾਂਦੇ ਹੋਣਗੇ ਤਾਂ ਹੀ ਉਸ ਤੀਰਥ ਸਥਾਨ ਦੀ ਮਹੱਤਤਾ ਹੈ। ਜੇ ਕੋਈ ਯਾਤਰੀ ਨਾ ਜਾਵੇ ਉਸ ਸਥਾਨ ਤੇ, ਤੇ ਫਿਰ ਉਸ ਤੀਰਥ ਸਥਾਨ ਦੀ ਕੋਈ ਵੈਲਿਊ ਨਹੀਂ ਹੈ।
ਤੇ ਜੇ ਯਾਤਰੀ ਹੋਣ, ਤੀਰਥ ਦਾ ਸਥਾਨ ਨਾ ਹੋਵੇ, ਤਾਂ ਫਿਰ ਵੀ ਕੋਈ ਫਾਇਦਾ ਨਹੀਂ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣਾ ਪ੍ਰੇਮ ਉਸ ਪਰਮਾਤਮਾ ਦੇ ਨਾਲ ਇਸ ਸ਼ਬਦ ਵਿੱਚ ਬਿਆਨ ਕਰਦੇ ਹਨ ਕਿ ਹੇ ਜੀਵ, ਐਸੀ ਉਸ ਪਰਮਾਤਮਾ ਨਾਲ ਤੇਰੀ ਪ੍ਰੀਤੀ ਹੋਣੀ ਚਾਹੀਦੀ ਹੈ ਕਿ ਤੇਰਾ ਜੀਵਨ ਸਫਲਾ ਹੋ ਜਾਵੇ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।